ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਘਰ ਦੇ ਬਗੀਚੇ ਵਿੱਚ ਲਗਾਈਆਂ ਹੋਈਆਂ ਵੇਲਾਂ ਦਿਖਾਵਾਂਗੇ। ਇਹ ਆਪਣੀਆਂ ਤੋਰੀ ਦੀਆਂ ਵੇਲਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਇਹ ਆਪਣੀਆਂ ਕੱਦੂ ਦੀਆਂ ਵੇਲਾਂ ਆ ਗਈਆਂ ਤੇ ਆਪਾਂ ਨੇ ਵੱਡੇ ਕਰੇਲੇ ਦੀਆਂ ਵੇਲਾਂ ਵੀ ਲਗਾਈਆਂ ਹੋਈਆਂ ਨੇਗੀਆਂ। ਅੱਜ ਆਪਾਂ ਇਹਨਾਂ ਤੋਂ ਕੱਦੂ ਤੋੜਾਂਗੇ, ਨਾਲੇ ਤੋਰੀਆਂ ਤੋੜਾਂਗੇ। ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਆਪਾਂ ਸਭ ਨੂੰ ਘਰ ਦੇ ਵਿੱਚ ਸਬਜ਼ੀਆਂ ਲਗਾਉਣੀਆਂ ਚਾਹੀਦੀਆਂ ਨੇਗੀਆਂ। ਇਸ ਦੇ ਬਹੁਤ ਫਾਇਦੇ ਨੇਗੇ, ਤਾਂ ਕਿ ਆਪਾਂ ਫਰੈਸ਼ ਸਬਜ਼ੀ ਖਾ ਸਕਦੇ ਹਾਂਗੇ। ਇੱਕ ਤਾਂ ਇਹ ਬੈਨੀਫਿਟ ਹੈਗਾ ਤੇ ਇੱਕ ਆਪਾਂ ਬਿਮਾਰੀਆਂ ਤੋਂ ਵੀ ਬਚੇ ਰਹਿੰਦੇ ਹਾਂ। ਕਈ ਵਾਰ ਨਾ ਬਾਹਰੋਂ ਆਪਾਂ ਸਬਜ਼ੀ ਲੈਂਦੇ ਹੈਗੇ, ਉਹ ਕਈ ਵਾਰ ਕਾਫੀ ਟਾਈਮ ਪੁਰਾਣੀ ਹੁੰਦੀ ਹੈਗੀ, ਆਪਾਂ ਨੂੰ ਉਹ ਵੇਚ ਕੇ ਚਲੇ ਜਾਂਦੇ ਨੇਗੇ, ਉਸ ਦਾ ਨੁਕਸਾਨ ਵੀ ਹੁੰਦਾ ਆਪਣੀ ਸਿਹਤ 'ਤੇ। ਇਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਾਂ ਨੇ ਇੱਕ ਅੱਜ ਕੱਦੂ ਤੋੜਿਆ ਹੈਗਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਫ਼ ਨਜ਼ਰ ਆ ਰਿਹਾ ਹੈਗਾ, ਬਿਲਕੁਲ ਫਰੈਸ਼ ਕੱਦੂ। ਤੇ ਆਪਣੇ ਤੋਰੀਆਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਿਲਕੁਲ ਸਾਫ਼ ਨਜ਼ਰ ਆ ਰਹੀਆਂ ਨੇਗੀਆਂ। ਕਈ ਵਾਰ ਜੋ ਆਪਾਂ ਬਾਹਰੋਂ ਸਬਜ਼ੀਆਂ ਲੈਂਦੇ ਹੈਗੇ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਸ ਕਿਸ ਜੂਸ ਦੇ ਨਾਲ ਤਿਆਰ ਕੀਤੀਆਂ ਗਈਆਂ ਨੇਗੀਆਂ, ਵੀ ਕਿਸ ਕਿਸ ਚੀਜ਼ ਦਾ ਯੂਜ਼ ਕੀਤਾ ਗਿਆ ਹੈਗਾ। ਕਈ ਵਾਰ ਨਾ ਉਹ ਇੰਜੈਕਸ਼ਨ ਦੇ ਨਾਲ ਵੀ ਤਿਆਰ ਕੀਤੀਆਂ ਜਾਂਦੀਆਂ ਨੇਗੀਆਂ ਤਾਂ ਕਿ ਜਲਦੀ ਪੱਕ ਜਾਵੇ। ਇਸ ਲਈ ਉਸ ਦਾ ਆਪਣੇ ਸਿਹਤ ਦੇ ਉੱਤੇ ਵੀ ਬਹੁਤ ਬੁਰਾ ਅਸਰ ਹੋ ਸਕਦਾ ਹੈਗਾ। ਇਸ ਲਈ ਆਪਾਂ ਨੂੰ ਘਰ ਦੇ ਵਿੱਚ ਹੀ ਉਗਾਉਣੀਆਂ ਚਾਹੀਦੀਆਂ ਨੇਗੀਆਂ ਸਬਜ਼ੀਆਂ। ਇਹ ਦੇਖ ਸਕਦੇ ਹੋ, ਇਹ ਆਪਣੇ ਚੱਪਣ ਕੱਦੂ ਦੀ ਵੇਲ ਆ ਗਈ। ਇਸ ਦੇ ਉੱਤੇ ਪਹਿਲਾ ਫਲ ਲੱਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈਗਾ ਕੱਦੂ। ਜੇਕਰ ਕਈ ਵਾਰ ਆਪਣੇ ਘਰ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈਗੀ, ਤਾਂ ਆਪਾਂ ਗਰੋ ਬੈਗਸ ਖਰੀਦ ਕੇ ਉਸ ਦੇ ਵਿੱਚ ਵੀ ਕੋਈ ਵੀ ਸਬਜ਼ੀ ਉਗਾ ਸਕਦੇ ਹੈਗੇ ਆਸਾਨੀ ਨਾਲ। ਉਸ ਦਾ ਵੀ ਬਹੁਤ ਬੈਨੀਫਿਟ ਹੈਗਾ। ਕਮ ਸੇ ਕਮ ਆਪਾਂ ਘਰ ਦੇ ਵਿੱਚ ਸਬਜ਼ੀ ਉਗਾ ਕੇ ਤਾਂ ਖਾ ਸਕਦੇ ਹੈਗੇ ਫਰੈਸ਼ ਸਬਜ਼ੀ। ਬਾਕੀ ਗਰੋ ਬੈਗਸ ਦਾ ਇਹ ਫਾਇਦਾ ਹੁੰਦਾ ਹੈਗਾ, ਜਿੱਦਾਂ ਕਿ ਕਈ ਵਾਰ ਨੀਚੇ ਵੀ ਘੱਟ ਜਗ੍ਹਾ ਹੁੰਦੀ ਹੈਗੀ, ਆਪਾਂ ਘਰ ਦੀ ਛੱਤ ਉੱਤੇ ਰੱਖ ਕੇ ਵੀ ਉਸ ਦੇ ਵਿੱਚ ਸਬਜ਼ੀ ਉਗਾ ਸਕਦੇ ਹੈਗੇ। ਉਸ ਦਾ ਇਹ ਵੀ ਬਹੁਤ ਫਾਇਦਾ ਹੈਗਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋਗੇ ਜਿੱਦਾਂ ਕਿ ਆਪਣੇ ਇੱਥੇ ਬੇਰੀ ਲੱਗੀ ਹੋਈ ਹੈਗੀ। ਆਪਾਂ ਬੇਰੀ ਵਾਲੀ ਜਗ੍ਹਾ ਨੂੰ ਵੀ ਕਵਰ ਕੀਤਾ ਹੈਗਾ ਵੇਲਾਂ ਲਗਾ ਕੇ। ਤੁਸੀਂ ਦੇਖ ਸਕਦੇ ਹੋਗੇ, ਇੱਥੇ ਜੋ ਖਾਲੀ ਜਗ੍ਹਾ ਪਈ ਸੀਗੀ, ਇਸ ਦੇ ਵਿੱਚ ਆਪਾਂ ਨੇ ਤੋਰੀ ਦੀਆਂ ਵੇਲਾਂ ਲਗਾ ਦਿੱਤੀਆਂ ਨੇਗੀਆਂ। ਇਸ ਤੇ ਵੀ ਵਧੀਆ ਫਲ ਲੱਗਣ ਲੱਗ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੰਨੀਆਂ ਵਧੀਆ ਚੱਲੀਆਂ ਹੋਈਆਂ ਨੇਗੀਆਂ ਵੇਲਾਂ ਤੇ ਇਹਨਾਂ ਦੇ ਉੱਤੇ ਫਲ ਵੀ ਬਹੁਤ ਲੱਗਿਆ ਹੋਇਆ ਹੈਗਾ। ਜੋ ਕਿ ਆਪਾਂ ਨੇ ਗੂਗਲ ਦੀ ਧੂਫ ਦਾ ਯੂਜ਼ ਕੀਤਾ ਸੀ ਵੇਲਾਂ ਦੇ ਉੱਤੇ, ਉਸ ਦਾ ਵੀ ਵੇਲਾਂ ਦੇ ਉੱਤੇ ਬਹੁਤ ਵਧੀਆ ਅਸਰ ਹੋਏਗਾ। ਫਲ ਬਹੁਤ ਜ਼ਿਆਦਾ ਲੱਗਦਾ ਹੈਗਾ ਤੇ ਫਲ ਝੜਦਾ ਵੀ ਨਹੀਂ, ਉਸ ਦਾ ਬਹੁਤ ਫਾਇਦਾ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਤੋਰੀਆਂ, ਕੱਦੂ ਤੇ ਚੱਪਣ ਕੱਦੂ। ਆਪਾਂ ਅੱਜ ਮਿਕਸ ਵੈਜ ਬਣਾ ਦਿੱਤਾ ਇਹਨਾਂ ਦਾ।